ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਆਏ ਹੋਏ ਹਾਂ ਮੈਂ Virdi Fabrication ਤੇ ਪਾਤੜਾਂ ਨਿਆਲ ਬਾਈਪਾਸ ਤੇ, ਜੋ ਕਿ ਸ਼ਾਪ ਹੈ। ਬਾਈ ਨੇ ਟਰੈਕਟਰ ਤਿਆਰ ਕੀਤਾ ਹੋਇਆ। ਬਾਈ ਨਾਲ ਗੱਲਬਾਤ ਕਰਦੇ ਹਾਂ ਕੀ ਬਾਈ ਨੇ ਤਿਆਰ ਕਰਵਾਇਆ, ਕਿੱਦਾਂ ਦਾ ਕੰਮ ਕਾਰ ਲੱਗਿਆ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਵੀਰੇ, ਤੁਸੀਂ ਕਿੱਥੋਂ ਆਏ ਹੋ, ਕਿਹੜੇ ਪਿੰਡ ਤੋਂ?
ਭਾਜੀ ਆਪਣਾ ਪਿੰਡ ਹੈ ਖਰਕਾਂ ਜੀ, ਖਰਕਾਂ ਸਮਾਧਾਂ।
ਠੀਕ ਹੈ ਜੀ।
ਤਾਂ ਆਪਾਂ ਇਹਨਾਂ ਦੀ ਭਾਜੀ ਦੀ ਮਤਲਬ ਵੀਡੀਓ ਦੇਖੀ ਸੀਗੀ ਵੀ ਏਸੀ ਕੈਬਨ ਲਾਉਂਦੇ ਆ, ਵੀ ਪਲੇਟਫਾਰਮ ਵਗੈਰਾ ਲਾਉਂਦੇ ਆ, ਮੋਡੀਫਾਈ ਕਰਦੇ ਟਰੈਕਟਰ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਉਹ ਦੇਖ ਕੇ ਮੈਂ ਬਾਈ ਕੋਲ ਆਇਆ ਵੀ ਮੈਂ ਮੋਡੀਫਾਈ ਕਰਾਉਣਾ ਟਰੈਕਟਰ, ਪਲੇਟਫਾਰਮ ਵਗੈਰਾ ਲਵਾਉਣੇ ਆ।
ਠੀਕ ਹੈ ਜੀ।
ਮੈਂ ਟਰੈਕਟਰ ਛੱਡ ਗਿਆ, ਅੱਜ ਮੇਰਾ ਟਰੈਕਟਰ ਤਿਆਰ ਆ। ਤਾਂ ਬਹੁਤ ਵਧੀਆ ਕੰਮ ਕਰਦੇ ਆ। ਵਧੀਆ
ਤੇ ਤੁਸੀਂ ਕੀ ਕੰਮ ਕਰਵਾਇਆ ਬਾਈ?
ਹਾਂਜੀ, ਮੈਂ ਪਲੇਟਫਾਰਮ ਲਵਾਇਆ ਜੀ।
ਹਾਂਜੀ।
ਤਾਂ ਹੀਟ ਗਾਰਡ ਲਵਾਏ ਆ, ਠੀਕ ਹੈ, ਇਹ ਪਾਈਪ ਲਵਾਇਆ ਥੋੜਾ ਜਿਹਾ ਡੈਕੋਰੇਸ਼ਨ ਵਾਸਤੇ।
ਠੀਕ ਹੈ ਜੀ।
ਘੋੜਾ ਲਾਤਾ ਸੀ, ਵਧੀਆ ਕਰਿਆ ਸਾਰਾ, ਮੈਟ ਮੂਟ ਲਾਤਾ, ਪੌੜੀਆਂ ਪੌੜੀਆਂ ਸਾਰਾ ਵਧੀਆ ਮੰਨ ਲਓ ਬਣ ਗਿਆ ਟਰੈਕਟਰ।
ਠੀਕ ਹੈ।
ਹਾਂਜੀ, ਵਧੀਆ ਕੰਮ ਕਰਦੇ ਆ, ਕੋਈ ਮੰਨ ਲਓ ਜਲਦਬਾਜ਼ੀ ਨਹੀਂ ਹੈਗੀ ਇਹਨਾਂ ਨੂੰ, ਬੜੇ ਟਿਕਾਈ ਨਾਲ ਇਹਨਾਂ ਦੇ ਵਰਕਰ ਆ, ਉਹ ਵੀ ਬਹੁਤ ਅੱਛੇ ਬੰਦੇ ਆ, ਵਧੀਆ ਗਾਈਡ ਕਰਦੇ ਹਰ ਇੱਕ ਬੰਦੇ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਆਓ, ਕੰਮ ਕਰਾਓ, ਬਹੁਤ ਵਧੀਆ ਕੰਮ ਕਰਦੇ ਆ, ਕੋਈ ਦਿੱਕਤ
ਇਹ ਤੁਸੀਂ ਵੀਡੀਓ ਕਿੱਥੇ ਦੇਖੀ ਸੀ ਵੀਰੇ?
ਮੈਂ YouTube ਤੇ ਦੇਖੀ ਸੀ ਜੀ।
ਠੀਕ ਹੈ ਜੀ।
ਹਾਂਜੀ, ਮੈਂ ਉਹ ਵੀਡੀਓ ਦੇਖ ਕੇ ਇਹਨਾਂ ਨੂੰ ਕਾਲ ਕਰੀ, ਫਿਰ ਮੈਂ ਇਹਨਾਂ ਨੂੰ ਮਿਲਿਆ, ਇੱਥੇ ਆਇਆ, ਮੈਂ ਆ ਕੇ ਦੇਖਿਆ, ਸਾਰੀ ਗੱਲਬਾਤ ਕੀਤੀ, ਉਸ ਤੋਂ ਬਾਅਦ ਮੈਂ ਟਰੈਕਟਰ ਛੱਡ ਗਿਆ।
ਤੇ ਕੰਮ ਤੁਹਾਨੂੰ ਕਿੱਦਾਂ ਦਾ ਲੱਗਿਆ ਵੀਰੇ?
ਕੰਮ ਵਧੀਆ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਹੁਣ ਵੀ ਮੈਂ ਕੱਲ ਵੀ ਆਇਆ ਇਹਨਾਂ ਕੋਲ, ਅੱਜ ਵੀ ਆਇਆ, ਹੁਣ ਮੈਂ ਟਰੈਕਟਰ ਲੈ ਕੇ ਜਾਣਾ ਅੱਜ। ਤਾਂ ਵਧੀਆ, ਮੈਂ ਜਿਸ ਤਰ੍ਹਾਂ ਵੀ ਇਹਨਾਂ ਨੂੰ ਮੈਨੂੰ ਕੋਈ ਕਮੀ ਲੱਗੀ ਆ ਵੀ ਇਸ ਤੋਂ ਇਦਾਂ ਕਰ ਦੋ, ਮੈਂ ਆਹ ਚੇਂਜ ਕਰਾਉਣੀ ਆ, ਆਹ ਜਿਹੜੀਆਂ ਚੀਜ਼ਾਂ ਮੰਨ ਲਓ ਮੈਨੂੰ ਲੱਗਾ ਵੀ ਮੈਂ ਆਹ ਚੀਜ਼ ਬਣਵਾਉਣੀ ਆ, ਤਾਂ ਇਹਨਾਂ ਨੇ ਮੈਨੂੰ ਕਿਸੇ ਗੱਲੋਂ ਜਵਾਬ ਨਹੀਂ ਦਿੱਤਾ, ਜਿੱਦਾਂ ਮੈਂ ਕਿਹਾ ਇਹਨਾਂ ਨੇ ਕੀਤਾ, ਕੋਈ ਦਿੱਕਤ ਵਾਲੀ ਗੱਲ।
ਤੁਸੀਂ ਪਲੇਟਫਾਰਮ ਦਾ ਹੀ ਕੰਮ ਕਰਵਾਇਆ ਵੀਰੇ?
ਹਾਂਜੀ, ਮੈਂ ਪਲੇਟਫਾਰਮ ਦਾ ਕੰਮ ਕਰਾਇਆ।
ਠੀਕ ਹੈ, ਤੇ ਕਿੰਨੇ ਦਿਨਾਂ 'ਚ ਤਿਆਰ ਕਰਕੇ ਦਿੱਤਾ?
ਬਸ ਇਹ ਹਫ਼ਤੇ 10 ਦਿਨ ਚ ਕਰ ਦਿੰਦੇ ਆ ਜੀ। ਥੋੜਾ ਜਿਹਾ ਕਈ ਵਾਰ ਇਦਾਂ ਟਰੈਕਟਰ ਜ਼ਿਆਦਾ ਆ ਜਾਂਦੇ ਆ, ਕੋਈ ਦੂਰ ਦਾ ਟਰੈਕਟਰ ਆ ਜਾਂਦਾ, ਉਹਦੇ ਚ ਚਲੋ 2 5 4 ਦਿਨ ਅੱਗੇ ਪਿੱਛੇ ਹੋ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਜੇ ਫ੍ਰੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਥੋੜਾ ਸੀਜ਼ਨ ਤੇ ਜਾ ਕੇ ਚਲੋ ਹੁੰਦਾ ਹਰ ਇੱਕ ਬੰਦੇ ਨੂੰ ਮਹਿਸੂਸ ਕਿ ਫ੍ਰੀ ਆ, ਕੋਈ ਦਿੱਕਤ ਨਹੀਂ ਹੁੰਦਾ, ਹਫ਼ਤੇ 10 ਦਿਨ ਚ ਕੰਮ ਹੋ ਜਾਂਦਾ, ਕੋਈ ਦਿੱਕਤ ਵਾਲੀ ਗੱਲ।
ਤੇ ਕਿੰਨੇ ਪੈਸੇ ਲੱਗੇ ਵੀਰੇ ਤੁਹਾਡੇ?
ਪੈਸੇ ਬਸ ਇਹ ਉਹ ਤਾਂ ਆਪਾਂ ਜਿੱਦਾਂ ਦਾ ਕੰਮ ਕਰਾਵਾਂਗੇ ਜੀ ਉਦਾਂ ਦੇ ਪੈਸੇ ਲੱਗਣਗੇ।
ਤੁਹਾਨੂੰ ਕੰਮ ਕਿੱਦਾਂ ਦਾ ਲੱਗਿਆ, ਸਭ ਤੋਂ ਮੇਨ ਗੱਲ?
ਕੰਮ ਵਧੀਆ ਲੱਗਿਆ ਜੀ, ਜਿੰਨੇ ਇਹਨਾਂ ਨੇ ਪੈਸੇ ਮੰਗੇ ਸੀ ਉਹਨੇ ਦਿੱਤੇ ਆ, ਪਰ ਇਹਨਾਂ ਨੂੰ ਮੈਂ ਬਾਈ ਨੂੰ ਇਹ ਕਿਹਾ ਸੀ ਪੈਸੇ ਜਿੰਨੇ ਮੰਗਦੇ ਤੁਸੀਂ ਉਹਨੇ ਦੇਵਾਂਗੇ, ਪਰ ਸਾਡੇ ਕੰਮ 'ਚ ਕਮੀ ਨਾ ਆਵੇ, ਉੱਥੇ ਜਾ ਕੇ ਸਾਨੂੰ ਕੰਪਲੇਂਟ ਨਾ ਆਵੇ। ਜੋ ਮੈਨੂੰ ਕੁਝ ਕਮੀ ਲੱਗੀ ਆਪਣੇ ਵੱਲੋਂ ਉਹ ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੇ ਮੇਰੀ ਹੈਂਡਲ ਕੀਤੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਵਧੀਆ ਕੰਮ ਕਰਦੇ, ਕੋਈ ਦਿੱਕਤ।
ਜਿੱਦਾਂ ਪਲੇਟਫਾਰਮ ਦਾ ਬਾਈ ਨੇ ਕੰਮ ਕਰਵਾਇਆ ਸੀ, ਤੇ ਬਾਕੀ ਏਸੀ ਕੈਬਨ ਵੀ ਲਾਉਂਦੇ ਨੇ ਬਾਈ, ਕੰਬਾਈਨ ਦਾ ਹੋ ਗਿਆ, ਟਰੈਕਟਰਾਂ ਦਾ ਹੋ ਗਿਆ, ਵਧੀਆ ਕੰਮ ਕਰਕੇ ਦਿੰਦੇ ਨੇ। ਤੁਸੀਂ ਸਾਡੀ ਸਾਰੀ ਵੀਡੀਓ ਦੇਖਦੇ ਹੋ, ਪੇਜ ਨੂੰ ਫੋਲੋ ਕਰਦਿਆ ਕਰੋ ਤੇ ਚੈਨਲ ਨੂੰ ਕਰਦਿਆ ਕਰੋ ਸਬਸਕ੍ਰਾਈਬ, ਤੇ ਧੰਨਵਾਦ ਜੀ।